ਆਉਣ ਵਾਲੇ ਸਮੇਂ 'ਚ ਤੁਹਾਨੂੰ ਗੇਸ਼ ਸਾਬਤ ਕਰਨਾ ਚਾਹੁੰਦੇ ਨੇ ਵਰਲਡ ਦੇ ਵਿੱਚੋਂ ਪੰਜਾਬ ਇਹੋ ਜਿਹਾ ਹੈ। ਅੰਮ੍ਰਿਤਸਰ ਦੇ ਵਿੱਚ ਸਿੱਖ ਮੁੰਡੇ ਜੱਫੀਆਂ ਪਾ ਰਹੇ ਨੇ, ਕੀ ਦਿਖਾ ਰਹੇ ਨੇ ਸਾਨੂੰ? ਉਹ ਸੂਰਮਿਆਂ ਦੀ ਧਰਤੀ ਜਿਹੜੇ ਕਿਸੇ ਦਿਨ ਕਸੂਰ ਨੂੰ ਠੱਲ ਪਾਉਂਦੇ ਸੀ, ਜਿਹੜੇ ਅਫਗਾਨ ਨੂੰ ਠੱਲ ਪਾਉਂਦੇ ਸੀ, ਉਹ ਅੱਜ ਦਾੜੀਆਂ ਛੱਡ ਕੇ ਪੱਗਾਂ ਬੰਨ ਕੇ ਇਹ ਕੰਮਾਂ ਤੇ ਤੁਰ ਪਏ ਨੇ। ਨਾ ਕਿੱਡੀ ਲਾਹਨਤ ਆ ਪੰਜਾਬ ਲਈ। ਇੱਕ ਪੰਜਾਬ ਦੇ ਬੰਦੇ ਹੋਣ ਦੁੱਲੇ ਭੱਟੀ ਵਰਗੇ, ਜਿਨ੍ਹਾਂ ਨੇ ਅਕਬਰ ਨੂੰ ਡਾਹ ਨਹੀਂ ਦਿੱਤੀ, ਤੇ ਅੱਜ ਉਹ ਕਿਹੜੇ ਕੰਮਾਂ ਤੇ ਪੈ ਗਏ ਨੇ। ਇਹਨਾਂ ਦਾ ਮੁੱਖ ਮੰਤਰੀ ਕਹਿੰਦਾ ਆਪਾਂ ਨਹੀਂ ਬੋਲਣਾ। ਉਹ ਕਿੱਥੋਂ ਬੋਲਣ? ਉਹਦਾ ਮਰੀ ਜ਼ਮੀਰ ਦੇ ਬੰਦੇ ਨੇ ਸਾਰੇ। ਕਿਸੇ ਨੇ ਰੋਲਾ ਪਾਇਆ? ਹੁਣ ਦੱਸੋ, ਜਦੋਂ ਪੰਜਾਬ ਨੂੰ ਰੋਲਾ ਪਾਉਣਾ ਹੈ ਤਾਂ ਉਹਨਾਂ ਨੂੰ ਅੱਤਵਾਦੀ ਬੋਲਣਗੇ। ਜਿਹੜੇ ਪੰਜਾਬ ਨੂੰ ਭੰਡ ਰਹੇ ਨੇ, ਪੰਜਾਬ ਦੇ ਸਿਰ 'ਚ ਖੇ ਪਾ ਰਹੇ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਸਿਟੀਜ਼ਨ ਇਹਨੇ ਪੰਜਾਬ ਦੇ ਜਾਂ ਇੰਡੀਅਨ ਸਿਟੀਜ਼ਨ ਨੇ, ਇਹ ਬੰਦੇ ਬਹੁਤ ਵਧੀਆ ਨੇ। ਹੁਣ ਕੱਲ ਨੂੰ ਵਿਚਾਰੀਆਂ ਜਥੇਬੰਦੀਆਂ ਫੇਰ ਉੱਠਣਗੀਆਂ, ਫੇਰ ਉਹਨਾਂ ਦੇ ਡਾਂਗ ਵਰੇਗੀ, ਫੇਰ ਗੋਲੀ ਚੱਲੇਗੀ। ਕੱਲ ਨੂੰ ਜਵਾਕ ਕੀ ਦੱਸਣ ਕਰਨਗੇ ਆ ਕਿ ਸਾਡਾ ਸੱਭਿਆਚਾਰ ਸੀ ਆ, ਕਿ ਅਸੀਂ ਸਾਰੇ ਖੱਚ ਬੰਦੇ ਸੀ, ਪਰਿਵਾਰ ਸਾਡੇ। ਜਦੋਂ ਰਿਸ਼ਤੇ ਹੁੰਦੇ ਸੀ ਲੋਕ ਆਂਦੇ ਸੀ ਫਲਾਣੇ ਘਰ ਰਿਸ਼ਤਾ ਕਰੋ, ਉਹ ਖਾਨਦਾਨੀ ਘਰ। ਹੁਣ ਅੱਗੇ ਤੋਂ ਪੰਜਾਹ ਸਾਲ ਦੇ ਬਾਅਦ ਕੀ ਰਿਸ਼ਤੇ ਹੋਣ ਕਰਨਗੇ ਕਿ ਉਹ ਚਗਲਾਂ ਦਾ ਚਗਲਾਂ ਦਾ ਘਰ ਹੈ ਜਿਹਦਾ ਦਾਦਾ ਵੀ ਇਹੋ ਜਿਹਾ, ਪਿਓ ਵੀ ਇਹੋ ਜਿਹਾ, ਆਪ ਵੀ ਇਹੋ ਜਿਹਾ। ਇਹ ਸਾਨੂੰ ਇਹ ਚੀਜ਼ਾਂ ਬਚਾਉਣੀਆਂ ਪੈਣੀਆਂ ਨੇ, ਇਹਨਾਂ ਦੇ ਉੱਪਰ ਬੋਲਣਾ ਪੈਣਾ ਹੈ, ਸਰਕਾਰ ਨੂੰ ਇਹਨਾਂ ਗੱਲਾਂ ਦਾ ਖਮਿਆਜ਼ਾ ਭੁਗਤਣਾ ਪੈਣਾ ਹੈ। ਸਿੱਖ ਜਿਹੜੇ ਨੇ ਉਹ ਲੰਮੀਆਂ ਦਾੜੀਆਂ ਨੇ, ਪੱਗਾਂ ਬੰਨੀਆਂ ਹੋਈਆਂ ਨੇ, ਪਰ ਇਸ ਤੋਂ ਥੋੜੇ ਦਿਨ ਪਹਿਲੋਂ ਆਰਐਸਐਸ ਵੱਲੋਂ ਸਿੱਖਾਂ ਨੇ ਇੱਕ ਪਰੇਡ ਦਿਖਾਈ। ਕਈਆਂ ਨੇ ਦਾੜੀਆਂ ਬੰਨੀਆਂ ਹੋਈਆਂ ਨੇ, ਕਈਆਂ ਨੇ ਖੁੱਲੀਆਂ ਛੱਡੀਆਂ ਨੇ, ਪੱਗਾਂ ਬੰਨੀਆਂ ਹੋਈਆਂ ਨੇ, ਪਟਕੇ ਬੰਨੇ ਹੋਏ ਨੇ। ਤਾਂ ਉੱਥੋਂ ਇੱਕ ਚੀਜ਼ ਬਾਹਰ ਨਿਕਲ ਕੇ ਆਈ ਸੀ ਕਿ ਇਹਨਾਂ ਸਿੱਖਾਂ ਤੋਂ ਅੱਗੇ, ਇਹਨਾਂ ਨਕਲੀ ਸਿੱਖਾਂ ਤੋਂ ਪੰਜਾਬ 'ਚ ਕੰਮ ਲਿਆ ਜਾਏ। ਅੱਗੇ ਨਸ਼ੇ ਤੇ ਗਿਆ ਪੰਜਾਬ, ਇਹਨਾਂ ਨੇ ਡਰੱਗ ਦੇ ਐਲੀਗੇਸ਼ਨ ਲਾਏ, ਪੰਜਾਬ ਨੂੰ ਬਦਨਾਮ ਕੀਤਾ। ਹੁਣ ਇਹ ਪੰਜਾਬ ਦੂਜੇ ਬੰਨੇ ਬਦਨਾਮ ਹੋਵੇਗਾ। ਇਹ ਵੇਖੋ, ਕੈਨੇਡਾ, ਅਮਰੀਕਾ ਤੋਂ ਲੈ ਕੇ ਜੋ ਇਹਨਾਂ ਨੇ ਆਸਟ੍ਰੇਲੀਆ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਪੱਗ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਖਾਲਿਸਤਾਨ ਦੇ ਨਾਰੇ ਇਹ ਆਪ ਲਿਖਦੇ ਨੇ, ਬਠਿੰਡੇ 'ਚ ਵੀ ਹੋ ਚੁੱਕਾ। ਸ਼ਿਵ ਸੈਨਾ ਇਹਨਾਂ ਦੀ ਖਾਲਿਸਤਾਨ ਦੇ ਨਾਰੇ ਲਿਖਾਉਂਦੀ ਸੀ ਕੰਧਾਂ ਦੇ ਉੱਪਰ, ਪਰ ਇਹਨਾਂ ਦੀ ਐਕਸ਼ਨ ਕੋਈ ਨਹੀਂ, ਇਹਨਾਂ ਦੇ ਐਨਕਾਊਂਟਰ ਨਹੀਂ ਹੁੰਦੇ।